ਹਾਂਜੀ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਸਵੇਰੇ ਸਵੇਰੇ ਗੁੰਨ ਰਹੇ ਹਾਂ ਆਟਾ, ਤੇ ਇੱਧਰ ਆਪਾਂ ਰੱਖ ਦਿੱਤੀ ਹੋਈ ਆ ਚਾਹ। ਤੇ ਹਵਾ ਦੋਸਤੋ ਬਾਹਰ ਬਹੁਤ ਚੱਲਦੀ ਹੋਈ ਆ, ਤੇ ਆਪਾਂ ਕਿਹਾ ਸਵੇਰੇ ਸਵੇਰੇ ਆਪਾਂ ਬਣਾਈਏ ਨਮਕ ਵਾਲੀਆਂ ਪਰਾਂਠੀਆਂ ਤੇ ਨਾਲ ਬਣਾਵਾਂਗੇ ਆਪਾਂ ਚਾਹ। ਤੇ ਚਲੋ ਮਿਲਦੀ ਹਾਂ ਦੋਸਤੋ ਤੁਹਾਨੂੰ ਆਟਾ ਵਗੈਰਾ ਗੁੰਨ ਕੇ, ਫਿਰ ਦਿਖਾਉਂਦੇ ਹਾਂ ਤੁਹਾਨੂੰ ਭਵਨੀਤ ਕੀ ਕਰਦਾ ਪਿਆ ਅੰਦਰ। ਤੇ ਹਾਂਜੀ ਦੋਸਤੋ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀਗੇ ਫ੍ਰੀ, ਤੇ ਕਿਚਨ ਆਪਾਂ ਕਰ ਦਿੱਤੀ ਆ ਕਲੀਨ। ਆ ਦੇਖੋ, ਨੀਟ ਐਂਡ ਕਲੀਨ, ਸਾਰੀ ਸਫਾਈ ਕਰ ਲਈ ਹੋਈ ਆ। ਤੇ ਇੱਧਰ ਭਵਨੀਤ ਨੂੰ ਰੋਟੀ ਖਵਾ ਕੇ ਸਵਾਤਾ ਸੀ, ਇਹ ਨੀਨੀ ਕਰਕੇ ਆਇਆ ਹੁਣ ਬਾਹਰ, ਇਹਨੂੰ ਸ਼ੂ ਆਈ ਸੀ ਤਾਂ ਕਰਕੇ। ਤੇ ਹੁਣ ਥੋੜ੍ਹਾ ਟਾਈਮ ਆਪਾਂ ਹੀਟਰ ਸੇਕਾਂਗੇ ਬਾਬਿਆਂ ਦੇ ਰੂਮ 'ਚ ਬੈਠ ਕੇ। ਆ ਜਾਓ। ਤੇ ਹਾਂਜੀ, ਇੱਧਰ ਲਾਇਆ ਹੋਇਆ ਆਪਾਂ ਹੀਟਰ। ਆ ਜਾਓ, ਆ ਜਾਓ ਜੀ। ਇੱਥੇ ਬੈਠਾਂਗੇ ਥੋੜ੍ਹਾ ਟਾਈਮ ਹੁਣ ਆਪਾਂ। ਆ ਦੇਖੋ ਸਾਈਂ ਜੀ ਦੀ। ਭਵਨੀਤ, ਇੱਥੇ ਬੈਠੋ ਪੁੱਤਰ, ਇੱਥੇ ਬੈਠੋ, ਗੱਦੀ ਤੇ ਬੈਠੋ, इसके ऊपर बैठो, ये ऐसे करके ऐसे बैठ ਜਾਓ। ਚਲੋ ਜੀ, ਤੇ ਮੈਂ ਵੀ ਇੱਥੇ ਬੈਠ ਕੇ ਆਪਾਂ ਹੀਟਰ ਸੇਕਾਂਗੇ ਆਪਾਂ। ਆਹ ਦੇਖੋ, ਇੱਥੇ ਆਪਾਂ ਬਾਬਿਆਂ ਨੂੰ ਲਗਾ ਕੇ ਦੇਈਦਾ ਹੈ ਸ਼ਾਮ ਨੂੰ ਹੀਟਰ। ਤੇ ਹੁਣ ਆਪਾਂ ਕੰਮ ਵਗੈਰਾ ਕਰਕੇ ਹਟੇ ਸੀ, ਹੱਥ ਹੁੱਥ ਗਿੱਲੇ ਆ ਤੇ ਸੇਕ ਲੈਂਦੇ ਆ, ਠੰਡੇ ਹੋਏ ਪਏ ਆ। ਤੁਸੀਂ ਬੋਲੋ ਕੁਛ। ਭੁੰਡੀ, ਭੁੰਡੀ। ਜਦੋਂ ਭਵਨੀਤ ਨੂੰ ਭੁੰਡੀ ਕਹੀਦਾ, ਭਵਨੀਤ ਬੜਾ ਖਿਝਦਾ। ਮੈਨੂੰ ਭੁੰਡੀ ਕਿਉਂ ਬੋਲਦੇ ਆ? ਚਲੋ ਜੀ, ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ ਤੱਕ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਤੇ ਇੱਥੇ ਬੈਠ ਕੇ ਮੈਂ ਤੇ ਭਵਨੀਤ ਕਰਦੇ ਆਂ ਗੱਲਾਂ ਬਾਤਾਂ, ਹੈ ਨਾ ਭਵਨੀਤ? ਗੱਲਾਂ ਬਾਤਾਂ ਕਰਨੀਆਂ ਹੈ? ਮੇਰੇ ਬੁੱਗੇ ਨੂੰ ਬੁਖਾਰ ਚੜ੍ਹਿਆ ਸੀ ਰਾਤੀ, ਇਹਨੂੰ ਦਵਾਈ ਦਿੱਤੀ ਸੀ ਤੇ ਅੱਜ ਨਵ੍ਹਾਇਆ ਨਹੀਂ ਹੈਗਾ। ਅੱਜ ਨਹਾਈ ਨਹਾਈ ਨਹੀਂ ਕਰਾਉਣੀ ਇਹਨੂੰ, ਕੱਲ੍ਹ ਕਰਾਵਾਂਗੇ, ਥੋੜ੍ਹਾ ਸੈੱਟ ਹੋ ਜਾਊਗਾ ਫੇਰ, ਹੈ ਨਾ ਭਵਨੀਤ? ਤੇ ਹਾਂਜੀ, ਇੱਧਰ ਭਵਨੀਤ ਨੂੰ ਲੱਗ ਗਈ ਆ ਭੁੱਖੀ ਤੇ ਭਵਨੀਤ ਦੀਆਂ ਆ ਗਈਆਂ ਹੋਈਆਂ ਮੇਰੇ ਕੋਲ ਚੀਜ਼ੀਆਂ। ਚੀਜ਼ੀਆਂ ਆਪਾਂ ਰਾਤੀ ਲੈ ਕੇ ਆਏ ਸੀ, ਨਾ ਠੀਕ ਹੋਣ ਕਰਕੇ ਇਹਨੂੰ ਆਪਾਂ ਪਰ ਦਿੱਤੀਆਂ ਨਹੀਂ। ਤੇ ਹੁਣ ਦੱਸੋ ਕਿਹੜੀ ਚੀਜ਼ੀ ਖਾਣੀ ਤੁਸੀਂ? ਆਹ ਖਾਓਗੇ? ਸਨੈਕ ਲਾਈਟ ਖਾਓਗੇ? ਹੈਂ? ਇਹ ਖਾਓਗੇ ਕਿ ਤੁਸੀਂ ਲੋਲੀਪੌਪ ਖਾਓਗੇ ਜੈਲੀ ਵਾਲਾ? ਕੀ ਖਾਣਾ? ਇੱਕ ਚੀਜ਼ ਦੱਸੋ, ਜਲਦੀ ਬੋਲੋ। ਇੱਧਰ ਭਵਨੀਤ, ਕੀ ਖਾਓਗੇ? ਪਹਿਲਾਂ ਮੰਮਾ ਨਾਲ ਗੱਲ ਕਰੋ। ਆ ਵੀ ਆ।
ਆਹ ਦੇਖੋ, ਚਾਕਲੇਟ ਵੀ ਹੈ। ਵਾਓ, ਇਹ ਵੀ ਰੱਖ ਦੋ। ਇਹ ਵੀ ਹੈ ਚੁਪਾ ਚੁਪਸ। ਕੱਲ੍ਹ ਨੂੰ ਖਾ ਲਾਂਗੇ। ਠੀਕ ਆ, ਚੁਪਾ ਚੁਪਸ। ਚਲੋ ਜੀ, ਬਾਵਨੀਤ ਮੰਨ ਗਿਆ। ਇਹਦੇ ਤੇ ਕੀ ਹੈਗਾ? ਇਹ ਬਫਰ ਆ, ਟਰੀਟ। ਲਓ ਜੀ, ਖੋਲ੍ਹਤੀ ਹੋਈ ਆ, ਖਾਓ ਹੁਣ ਇਹਨੂੰ। ਜੰਮੀ ਜੰਮੀ ਚੀਜ਼ੀ। ਟੇਸਟੀ ਹੈ? ਓਕੇ। ਚਲੋ, ਹੁਣ ਫੋਨ ਛੱਡਤਾ। ਲਓ, ਫੋਨ ਦੇਖੋ ਕਿੱਦਾਂ ਚਲਾਉਣ ਦਾ ਪਤਾ ਇਹਨੂੰ। ਬਾਵਨੀਤ, ਆਹ ਦੇਖੋ ਵੀ, ਹੁਣ ਉਹ ਵਾਲੀ ਚੀਜ਼ੀ ਖਾਧੀ ਨਹੀਂ, ਉਹ ਮੈਂ ਖਾ ਲਈ ਆ ਤੇ ਇੱਧਰ ਹੁਣ ਮਿਲਕੀ ਬਾਰ ਖੋਲ੍ਹ ਲਈ ਆ। ਰੈਪਰ ਤਾਂ ਉਤਾਰ ਲਾ। ਇਹ ਜੰਮੀ ਆ। ਇੱਧਰ ਨੋਜੀ ਵੀ ਸਾਫ਼ ਕਰਾਓ ਪੁੱਤ। ਨੋਜੀਆਂ ਨੋਜੀਆਂ ਵੀ ਹੁੰਦੀਆਂ ਆ। ਦੇਖੋ, ਜੱਦੋ-ਜਹਿਦ ਲੱਗੀ ਪਈ ਆ ਹੁਣ ਖੋਲ੍ਹਣ ਤੇ ਉਹਨੂੰ। ਬੜੇ ਡਰਾਮੇ ਕਰਦਾ ਵੀ ਇਹ। ਹੀਟਰ ਬੰਦ ਕਰ ਦਈਏ ਹੁਣ? ਹਾਂ, ਠੰਡ ਤਾਂ ਨਹੀਂ ਲੱਗਦੀ? ਠੰਡ ਵੈਸੇ ਅੰਦਰਾਂ 'ਚ ਤਾਂ ਨਹੀਂ ਲੱਗਦੀ, ਬਾਹਰ ਜ਼ਿਆਦਾ ਲੱਗਦੀ ਜਦੋਂ ਜਾਂਦੇ ਆ ਤਾਂ। ਕੀ ਕਹਿ ਰਹੇ ਆ?
ਖੁੱਲ੍ਹ ਗਿਆ।
ਖੁੱਲ੍ਹ ਗਿਆ? ਹੁਣ ਅੱਗੇ ਕਿੱਦਾਂ ਖੋਲੂੰਗਾ? ਕਿੱਦਾਂ ਖੋਲੂੰਗਾ ਹੋਰ? ਤੇ ਹਾਂਜੀ, ਇੱਧਰ ਟਾਈਮ ਤੁਸੀਂ ਦੇਖ ਸਕਦੇ ਆ, 2 ਵੱਜਣ ਲੱਗੇ ਆ। ਕਿੰਨਾ ਹੋ ਗਿਆ? 1:57 ਹੋ ਗਏ ਆ ਤੇ 2 ਵੱਜਣ ਲੱਗੇ ਆ, ਹੋਰ ਰਹਿ ਗਏ 2-3 ਮਿੰਟ। ਫਿਰ 3 ਵਜੇ ਬਣਾਵਾਂਗੇ ਆਪਾਂ ਚਾਹ, ਹੈ ਨਾ ਭਵਨੀਤ? ਚਾਹ ਪੀਣੀ ਤੁਸੀਂ? ਚਾਹ ਕੁੱਕੂ ਖਾਣੇ ਆ? ਚਾਹ ਨਾਲ ਖਵਾਵਾਂਗੇ ਭਵਨੀਤ ਨੂੰ ਬਿਸਕਿਟ। ਫਿਰ ਸ਼ਾਮੀਂ ਦੇਖਦੇ ਆਂ ਆਪਾਂ ਕੀ ਬਣਾਉਂਦੇ ਆਂ। ਰੋਜ਼ ਬਣਾਉਣ ਦਾ ਹੀ ਪੰਗਾ ਰਹਿੰਦਾ ਐ। ਹੁਣ ਕਿੱਥੇ ਚੱਲੇ ਉੱਠ ਕੇ? ਹੀਟਰ ਇੱਥੋਂ ਥੋੜ੍ਹੀ ਨਾ ਬੰਦ ਹੋਣਾ, ਇੱਥੋਂ ਨਹੀਂ ਬੰਦ ਹੋਣਾ ਹੀਟਰ। ਲੋ ਜੀ, ਕਿ ਉੱਠ ਕੇ ਤੁਰ ਪਿਆ ਤੇ ਮੈਂ ਕਿਹਾ ਕਿੱਥੇ ਚੱਲਾ, ਕਹਿੰਦਾ ਹੀਟਰ ਬੰਦ ਕਰਨ ਚੱਲਾਂ। ਦੇਖੋ, ਇਹਦਾ ਹੱਥ ਪਹੁੰਚਣਾ ਏਡੀ ਉੱਚੀ? ਇਹਨੂੰ ਲੱਗਦਾ ਇੱਥੋਂ ਚੱਲਦਾ ਹੀਟਰ।
ਇੱਥੋਂ ਥੋੜ੍ਹੀ ਨਾ ਚੱਲਦਾ ਪੁੱਤ, ਉਹ ਤਾਂ ਉੱਪਰੋਂ ਲੱਗਾ ਹੋਇਆ ਹੀਟਰ ਤੇ। ਆਪਾਂ ਨੀਚੋਂ ਬੰਦ ਕਰ ਦਿੰਦੇ ਆ। ਹਾਂ, ਸੌਕਸ ਵੀ ਉਤਾਰ ਦਿੱਤੀਆਂ। ਇੱਧਰ ਆ, ਇੱਥੇ ਬੈਠ ਜਾ, ਗੱਦੀ ਤੇ ਬੈਠੋ ਆ ਕੇ, ਨੀਚੇ ਬੈਠ ਜਾਓ, ਆ ਦੇ।
ਇੱਥੇ ਬੈਠਣਾ।
ਮੰਮਾ ਪਾਸ ਬਹਿਣਾ? ਆ ਜਾਓ ਫਿਰ, ਮੰਮਾ ਪਾਸ ਬੈਠ ਜਾਓ। ਤੇ ਹੁਣ ਮਿਲਕੀ ਬਾਰ ਖਾਧੀ ਨਹੀਂ ਆਪਣੀ? ਖਾਣੀ ਆ? ਚੱਕੋ ਫਿਰ, ਚੱਕੋ, ਉਠਾਓ, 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 ਉਠਾਓ।
ਉਠਾਓ, ਉਠਾਓ, ਉਠਾਓ,
ਬਹੁਤ ਫੇਵਰਟ ਹੈ ਇਹਦੀ ਆਹ ਵਾਲੀ ਚਾਕਲੇਟ ਮਿਲਕੀ ਬਾਰ, ਹੈ ਨਾ ਭਵਨੀਤ? ਤੇ ਬਾਏ ਕਰ ਦੇ ਸਾਰਿਆਂ ਨੂੰ, ਤੂੰ ਕਹਿ ਮਿਲਦੇ ਥੋੜ੍ਹੀ ਦੇਰ ਤੱਕ। ਕਿ ਬਾਏ। ਤੇ ਹਾਂਜੀ, ਇੱਧਰ ਆਪਾਂ ਹੋਣ ਲੱਗੇ ਆ ਸ਼ਾਮ ਦੀ ਚਾਹ ਪੀਣ ਤੇ ਬੈੱਡ ਸ਼ੀਟ ਆਪਾਂ ਵਿਛਾ ਦਿੱਤੀ ਹੋਈ ਆ, ਬਹੁਤ ਸੋਹਣੀ ਆ। ਤੇ ਇੱਧਰ ਭਵਨੀਤ ਬਹਿ ਗਿਆ ਹੋਇਆ। ਬਵੀ, ਸੋਹਣੀ ਆ?
ਸੋਹਣੀ ਆ ਚਾਦਰ।
ਚਾਦਰ? ਅੱਛਾ।
ਇਹ ਵੀ ਸੋਹਣਾ ਹੈ।
ਹੈਂ?
ਇਹ ਵੀ ਸੋਹਣਾ ਚਿੰਦਾ ਆ।
ਸਿਰਹਾਣੇ ਵੀ ਸੋਹਣੇ ਆ? ਠੀਕ ਆ।
ਸੋਹਣੇ ਸੋਹਣੇ ਆ।
ਹਾਂਜੀ, ਸ਼ਾਮ ਦੇ ਵੱਜ ਗਏ ਹੋਏ ਆ 6:30 ਤੇ ਇੱਧਰ ਭਵਨੀਤ ਨੂੰ ਆਪਾਂ ਬਣਾ ਕੇ ਦੇ ਰਹੇ ਆ ਫਰੈਂਚ ਫਰਾਈਜ਼ ਤੇ ਇੱਧਰ ਭਾਂਡੇ ਆਪਣੇ ਚਾਹ ਵਾਲੇ ਧੋਣ ਵਾਲੇ। ਤੇ ਇੱਧਰ ਮੇਰਾ ਬੱਚਾ, ਤੁਸੀਂ ਕੀ ਦੇਖਦੇ ਆ? ਹੈਂ? ਰਾਵਣ ਦੇਖਦੇ ਸੀ? ਤੇ ਹਾਂਜੀ, ਭਵਨੀਤ ਦੇਖਦਾ ਪਿਆ ਇੱਧਰ ਰਾਵਣ, ਰਾਮਲੀਲਾ ਇਹੀ ਦੇਖਦਾ ਰਹਿੰਦਾ ਆ। ਤੇ ਇੱਧਰ ਦੇਖੋ ਜੀ, ਤੇ ਇੱਧਰ ਆਪਾਂ ਬਣਾ ਰਹੇ ਆ ਭਵਨੀਤ ਲਈ ਫਰੈਂਚ ਫਰਾਈਜ਼। ਤੇ ਹਾਂਜੀ, ਇੱਧਰ ਭਵਨੀਤ ਦੇ ਫਰੈਂਚ ਫਰਾਈਜ਼ ਬਣ ਕੇ ਹੋ ਗਏ ਰੈਡੀ ਤੇ ਇੱਧਰ ਥੋੜ੍ਹੇ ਹੀ ਬਣਾਏ ਆਪਾਂ ਭਵਨੀਤ ਜੋਗੇ। ਤੇ ਇੱਧਰ ਚਾਚੀ ਜੀ ਘਰੋਂ ਆ ਗਏ ਆਪਾਂ ਨੂੰ ਰੋਟੀ ਪਾਣੀ ਤੇ ਇੱਧਰ ਆ ਗਈ ਆ ਦਾਲ ਤੇ ਇੱਧਰ ਮਟਰ ਪਨੀਰ ਤੇ ਇੱਧਰ ਪਕੌੜੇ ਤੇ ਰਾਈਸ ਵੀ ਆ। ਰਾਈਸ ਇਹਦੇ ਵਿੱਚ ਆ ਲਿਫਾਫੇ ਦੇ, ਹੁਣ ਕੱਢਾਂਗੇ। ਤੇ ਰੋਟੀ ਵੀ ਉਹਨਾਂ ਨੇ ਦੇ ਦਿੱਤੀ ਹੋਈ ਆ ਆਪਾਂ ਨੂੰ ਤੇ ਆਪਾਂ ਅੱਜ ਕੁਛ ਨਹੀਂ ਬਣਾਉਣਾ, ਤਾਂ ਆਪਾਂ ਅੱਜ ਇਹੀ ਖਾਵਾਂਗੇ, ਹੋਰ ਨਹੀਂ ਆਪਾਂ ਬਣਾਉਣਾ ਅੱਜ ਕੁਛ ਵੀ। ਤੇ ਹੁਣ ਦਈਏ ਫਰੈਂਚ ਫਰਾਈਜ਼ ਭਵਨੀਤ ਨੂੰ ਨਮਕ ਪਾ ਕੇ। ਚਾਚੀ ਜੀ ਹੁਣੀ ਗਏ ਸੀਗੇ ਪਾਰਟੀ ਤੇ, ਤਾਂ ਉੱਥੋਂ ਲੈ ਕੇ ਆਏ ਸੀ ਰੋਟੀ। ਫਿਰ ਉਹਨਾਂ ਨੇ ਸਾਨੂੰ ਵੀ ਦੇ ਦਿੱਤੀ, ਕਹਿੰਦੇ ਤੁਸੀਂ ਵੀ ਖਾਓ। ਬਹੁਤ ਟਾਈਮ ਬਾਅਦ ਲੱਗੇ ਆਂ ਆਪਾਂ ਵਿਆਹ ਦੀ ਰੋਟੀ ਸਬਜ਼ੀ ਖਾਣ। ਲੋ ਜੀ, ਹੁਣ ਦਈਏ ਭਵਨੀਤ ਨੂੰ, ਨਮਕ ਪਾ ਦਿੱਤਾ ਹੋਇਆ ਆਪਾਂ। ਹਾਂਜੀ ਪੁੱਤ, ਲੋ ਫਰੈਂਚ ਫਰਾਈਜ਼।
ਗਰਮ ਆ ਹਜੇ।
ਗਰਮ ਆ ਹਜੇ? ਅੱਛਾ, ਫਿਰ ਠੰਡ ਨਹੀਂ, ਸੌਸ ਨਹੀਂ ਖਾਣੀ ਪੁੱਤ। ਗਲਾ ਖਰਾਬ ਆ ਨਾ ਤੁਹਾਡਾ, ਸੌਸ ਨਹੀਂ ਖਾਣੀ ਤੁਸੀਂ, ਠੀਕ ਆ? ਤੇ ਚਲੋ ਜੀ, ਰੋਟੀ ਸਬਜ਼ੀ ਆਪਾਂ ਢੱਕ ਦਈਏ, ਫਿਰ ਕਰੀਏ ਆਪਣਾ ਬਿਸਤਰਾ ਵਗੈਰਾ। ਤੇ ਨਮਕ ਦੀ ਡੱਬੀ ਵੀ ਦਈਏ ਲਾਹ।
ਇੱਕ ਖਾ ਲਈਏ ਪਕੌੜਾ, ਇੱਕ ਹੀ ਖਾਣਾ, ਜ਼ਿਆਦਾ ਨਹੀਂ ਖਾਣਾ, ਸਵੇਰੇ ਖਾਵਾਂਗੇ। ਹੁਣ ਢੱਕ ਦਈਏ ਆਪਾਂ। ਚਲੋ ਜੀ, ਦਿਖਾਉਂਦੇ ਭਵਨੀਤ ਕੀ ਕਰਦਾ ਪਿਆ। ਕੁੰਡੀ ਲਾ ਦਿੱਤੀ ਹੋਈ। ਹਾਂਜੀ, ਪਾਣੀ ਮੰਗ ਰਿਹਾ। ਲੋ ਜੀ, ਪਾਣੀ ਲੋ। ਤੇ ਹੁਣ ਭਵਨੀਤ ਨੂੰ ਲਾ ਕੇ ਦਈਏ ਟੀਵੀ। ਤੇ ਹਾਂਜੀ, ਹੁਣ ਆਪਾਂ ਬੈਠ ਗਏ ਹੋਏ ਆ ਰਜਾਈ ਦੇ ਵਿੱਚ ਤੇ ਇੱਧਰ ਹੁਣ ਲਾ ਲਿਆ ਆਪਾਂ ਟੀਵੀ, ਲਗਾਉਂਦੇ ਆ ਕੁਛ ਜੋ ਭਵਨੀਤ ਨੇ ਦੇਖਣਾ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਤੱਕ। Bye bye. ਤੇ ਹਾਂਜੀ, ਇੱਧਰ ਆਪਾਂ ਖਾਂਦੇ ਪਏ ਆ ਰੋਟੀ ਤੇ ਥੋੜੀ ਜਿਹੀ ਦਾਲ ਮੈਂ ਆਹ ਖਾਧੀ ਆ, ਥੋੜੀ ਜਿਹੀ ਆਹ ਸਬਜ਼ੀ ਖਾਧੀ ਆ ਤੇ ਭਵਨੀਤ ਖਾ ਰਿਹਾ ਰਾਈਸ, ਉਹ ਵੀ ਚਿਕਨ ਸੂਪ ਪਾ ਕੇ। ਤੇ ਇੱਧਰ ਰੋਟੀ, ਦੋ ਹੀ ਰੋਟੀਆਂ ਖਾਧੀਆਂ ਆਪਾਂ ਕਿਉਂਕਿ ਭੁੱਖ ਨਹੀਂ ਸੀਗੀ। ਚਾਚੀ ਜੀ ਘਰੋਂ ਪਕੌੜੇ ਵੀ ਆਏ ਸੀ ਤਾਂ ਆਪਾਂ ਉਹ ਖਾ ਲਏ ਸੀਗੇ ਪਹਿਲਾਂ। ਤੇ ਨਾਲ ਲਾਇਆ ਹੋਇਆ ਆਪਾਂ ਭਾਰਤੀ ਦਾ ਵਲੌਗ। ਆ ਜਾਓ ਜਿਹਨੇ ਜਿਹਨੇ ਮਟਰ ਪਨੀਰ ਖਾਣਾ।
चीज़ें देखता था, तो अभी मैंने यूट्यूब किड्स लगा रखा है, तो ये फिर यही देखता है। है ना मेरे बाबू, क्या है, क्या है, क्या है?
ਲੈ, ਵਿੱਚ ਹੀ ਭੂਤ ਆ ਜਾਂਦਾ ਤੇਰੇ 'ਚ, ਵਿੱਚ ਹੀ ਰਾਵਣ ਆ ਜਾਂਦਾ ਤੇਰੇ 'ਚ।
ਮੇਰਾ ਬੂਟਾ ਦੇ
ਕੀ?
ਮੈਂ ਬੂਟਾ ਦੇ।
ਤੇਰੀ ਬੋਤਲ ਆਹ ਲਓ ਜੀ, ਤੁਹਾਡੀ ਬੋਤਲ, ਮੇਰੀ ਬੋਤਲ ਲਓ ਪਹਿਲਾਂ। ਇਹ ਨਹੀਂ ਪੀਂਦਾ ਗਰਮ ਪਾਣੀ, ਭੁਲੇਖੇ ਨਾਲ ਇਹ 'ਚ ਪਾਉਣਾ ਪੈਂਦਾ ਇਹਦੀ ਬੋਤਲ 'ਚ। ਤੇ ਹਾਂਜੀ, ਹੁਣ ਕਰਦੇ ਆਪਾਂ ਵਲੌਗ the and. ਖਾ ਪੀ ਕੇ ਹੋ ਗਏ ਆਪਾਂ ਫ੍ਰੀ। ਤੇ ਭਵਨੀਤ ਰੋਟੀ ਖਾਧੀ?
ਖਾਧੀ ਰੋਟੀ।
ਰਾਈਸ ਖਾਧੇ?
ਰਾਈਸ ਖਾਧਾ।
ਅੱਛਾ, ਹੋਰ ਕੀ ਖਾਧਾ? ਹਾਂ, ਆਹ ਦੇਖੋ ਡਰਾਮੇਬਾਜ਼। ਤੇ ਇੱਧਰ ਲਾਇਆ ਹੋਇਆ ਆਪਾਂ ਹੀਟਰ। ਤੇ ਬਾਏ ਬਾਏ ਕਰਦੇ ਸਾਰਿਆਂ ਨੂੰ, ਕਹਿ ਗੁੱਡ ਨਾਈਟ। ਪਾਰ ਵੀ ਕਰਦੇ, ਪਾਰ ਕਰਦੇ ਆ, ਬਾਏ ਬਾਏ।
Bye bye.